ਬੱਲੇ ਤੇਰੇ, ਜੇ ਕਿਤੇ ਇਹੋ ਜਿਹਾ ਮੇਰੀ ਕੁੜੀ ਕਦਮ ਚੁੱਕ ਲੇ ਨਾ, ਤੇ ਤੇਰੇ ਵਰਗੀਆਂ ਨੇ ਪਰੇ ਨੂੰ ਮੂੰਹ ਕਰ ਕਰਕੇ ਤੇ ਗਿੱਧਾ ਪਾਉਣਾ ਵਾ ਵੀ ਆਹ ਹੁਣ ਡਈ ਆ ਤਮਾਸ਼ਾ ਵੇਖਣ।
ਬਸ ਤੁਹਾਡੀ ਇਸੇ ਸੋਚ ਕਰਕੇ ਨਵ ਨੇ ਤੁਹਾਡੇ ਨਾਲ ਗੱਲ ਨਹੀਂ ਕੀਤੀ। ਜੇ ਤੁਸੀਂ ਚੰਗੇ ਹੁੰਦੇ ਨਾ, ਤੁਹਾਡੀ ਧੀ ਨੇ ਤੁਹਾਡੇ ਨਾਲ ਗੱਲ ਕਰਨੀ ਸੀਗੀ, ਫਿਰ ਤੁਹਾਨੂੰ ਆਪੇ ਸਾਰੀ ਸਮਝ ਆ ਜਾਣੀ ਸੀ। ਤੁਸੀਂ ਤੇ ਮੈਨੂੰ ਆਪਣੀ ਸ਼ਰੀਕਣੀ ਸਮਝਦੇ ਜੇ, ਪਰ ਨਾ ਸੱਚੀ ਗੱਲ ਦੱਸਾਂ, ਜਿੰਨੀ ਕਦਰ ਮੈਨੂੰ ਆ ਨਾ ਬੱਚਿਆਂ ਦੀ, ਓਨੀ ਤੁਹਾਨੂੰ ਨਹੀਂ ਹੈਗੀ। ਮੈਨੂੰ ਪਤਾ ਵਾ ਬੱਚੇ ਕੀ ਹੁੰਦੇ ਆ, ਠੀਕ ਆ ਨਾ? ਤੇ ਬੱਚਿਆਂ ਦੀ ਖੁਸ਼ੀ ਜਿਹੜੀ ਆ ਨਾ ਵੇਖਣੀ ਚਾਹੀਦੀ ਆ। ਤੇ ਨਾਲੇ ਤੁਹਾਡੇ ਦਿਮਾਗ 'ਚ ਜਿਹੜਾ ਕੀੜਾ ਵਾ ਨਾ ਤੇ ਅਸੀਂ ਆਪ ਲੱਭਾਂਗੇ, ਅਸੀਂ ਆਪ ਕਰਾਂਗੇ, ਉਹ ਤੁਹਾਡੇ ਦਿਮਾਗ 'ਚ ਗਲਤ ਕੀੜਾ ਵੜਿਆ ਵਾ। ਇਹ ਜ਼ਰੂਰੀ ਨਹੀਂ ਆ ਕਿ ਤੁਸੀਂ ਲੱਭੋਗੇ ਧੀਆਂ ਪੁੱਤ ਤੇ ਖੁਸ਼ ਰਹਿਣੇ ਆ। ਕੀ ਪਤਾ ਵਾ ਸਾਡੀ ਨਵ ਨੇ ਜਿਹੜਾ ਮੁੰਡਾ ਲੱਭਿਆ ਵਾ, ਹੈਂ, ਉਹਨੇ ਨਹੀਂ ਖੁਸ਼ੀ ਦੇਣੀ ਉਹਨੂੰ, ਤੇ ਜਿਹੜਾ ਤੁਸੀਂ ਲੱਭੋ ਉਹ ਭਾਵੇਂ ਨਾ ਹੀ ਖੁਸ਼ ਰੱਖੇ ਉਹਨੂੰ।
ਨੀ ਭੈਣਾ, ਮੈਂ ਤੇ ਮੰਨ ਜਾਂਗੀ, ਹੁਣ ਮੇਰਾ ਟੱਬਰ ਮੰਨੇ ਤੇ ਤਾਂ ਹੀ ਆ ਨਾ। ਮੈਂ ਤਾਂ ਫੇਰ ਵੇਖ ਤੇਰੀ ਗੱਲ ਨਾਲ ਸਹਿਮਤ ਹੋ ਗਈ।
ਮੇਰੀ ਗੱਲ ਸੁਣੋ, ਆਪਣੀ ਧੀ ਦੀ ਖੁਸ਼ੀ ਵੱਲ ਵੇਖੋ, ਹੈਂ? ਇੱਕ ਮਾਂ ਜੇ ਤੁਸੀਂ, ਉਹਨੇ ਨਾਲੇ ਕਿਹੜਾ ਕੁਛ ਗਲਤ ਕੀਤਾ ਵਿਚਾਰੀ ਨੇ? ਜੇ ਉਹਨੇ ਦੱਸਤਾ ਵਾ ਵੀ ਮੈਨੂੰ ਚਲੋ ਚੰਗਾ ਲੱਗਦਾ ਮੁੰਡਾ, ਇਹ ਚ ਉਹਨੇ ਕੋਈ ਪਾਪ ਕਰਤਾ? ਕੀ ਹੋ ਗਿਆ? ਚੰਗੀ ਗੱਲ ਆ ਸਗੋਂ। ਸਗੋਂ ਮਾਂ ਪਿਓ ਨੂੰ ਪਹਿਲਾਂ ਹੀ ਪੁੱਛ ਲੈਣਾ ਚਾਹੀਦਾ ਬੱਚਿਆਂ ਨੂੰ ਕਿ ਜੇ ਕੋਈ ਗੱਲਬਾਤ ਹੈਗੀ ਆ ਤਾਂ ਸਾਨੂੰ ਦੱਸ ਦਿਓ ਤੇ ਗਲਤ ਨਾ ਕਦਮ ਚੁੱਕਿਓ ਕੋਈ ਵੀ। ਸਿਆਣਪ ਤੇ ਇਹਦੇ ਵਿੱਚ ਹੀ ਆ ਨਾ। ਪਰ ਤੁਸੀਂ ਤੇ ਹੋਈ ਗੱਲ ਨੂੰ ਹੀ ਡੇ ਜੇ ਪਹਾੜ ਬਣਾਉਣ। ਜਦੋਂ ਅਗਲੇ ਦੇ ਘਰ ਦੇ ਰਾਜੀ ਆ, ਭੈਣ ਉਹਦੀ ਫੋਨ ਕਰਨ ਡਈ ਆ, ਤੇ ਇਹ ਚ ਮਾੜਾ ਕੀ ਆ?
ਨੀ ਭੈਣਾ, ਇਹੋ ਤੇ ਆਨੀ, ਐਡੀ ਵੱਡੀ ਗੱਲ ਹੋਣ ਤੋਂ ਅੰਦਰੇ ਅੰਦਰੇ ਮੈਨੂੰ ਪਤਾ ਲੱਗ ਜਾਂਦਾ, 100 ਗੱਲਾਂ ਬੰਦਾ ਪਰਦੇ ਪਾ ਹੀ ਲੈਂਦਾ ਵਾ। ਹੁਣ ਜਦੋਂ ਗੱਲ ਹੀ ਖਿੱਲਰ ਗਈ ਤੇ ਦੱਸ ਮੈਂ ਜੀਵਨ ਕੀ ਕਰਾਂ? ਮੈਨੂੰ ਸਮਝ ਨਹੀਂ ਲੱਗਣ ਡਈ।
ਮੈਂ ਤੇ ਪਰਦਾ ਪਾਇਆ ਸੀ ਸਾਰਾ ਹੀ। ਮੈਂ ਤੇ ਕਿਹਾ ਸੀਗਾ ਮੈਂ ਵਿਚੋਲਣ ਬਣ ਕੇ ਤੇ ਇਹ ਗੱਲ ਸਾਹਮਣੇ ਆਉਣ ਹੀ ਨਹੀਂ ਦੇਣੀ। ਤੇ ਪਰ ਮੈਨੂੰ ਕੀ ਪਤਾ ਸੀਗਾ ਵੀ ਸਨੀ ਨੇ ਵੇਖ ਲੈਣਾ ਵਾ। ਚਲੋ ਕੋਈ ਗੱਲ ਨਹੀਂ, ਫਿਰ ਕੀ ਵੇਖ ਲਿਆ ਤੇ, ਹੈਂ? ਤੁਸੀਂ ਉਹਨੂੰ ਸਮਝਾਓ ਪਿਆਰ ਨਾਲ ਬਹਿ ਕੇ ਵੀ ਸਾਡੀ ਧੀ ਗਲਤ ਨਹੀਂ ਗੀ, ਤੇ ਤਮਾਸ਼ਾ ਨਾ ਬਣਾ ਗੱਲ ਦਾ।
ਚੱਲ ਕੋਈ ਨਹੀਂ, ਸ਼ਾਮਾਂ ਨੂੰ ਬਹਿੰਦਾ ਨਾ ਤੇ ਗੱਲ ਕਰਕੇ ਵੇਖਾਂਗੀ। ਜੇ ਤੇ ਲੱਤ ਲਾਊਗਾ ਤੈਨੂੰ ਤਾਂ ਵੀ ਦੱਸ ਦਾਂਗੀ, ਜੇ ਨਾ ਲਾਊਗਾ ਤੇ ਤੈਨੂੰ ਤਾਂ ਵੀ ਦੱਸ ਦਾਂਗੀ।
ਜੇ ਨਾ ਲੱਤ ਲਾਊਗਾ ਫਿਰ ਤੁਸੀਂ ਮੈਨੂੰ ਦੱਸਿਓ, ਫਿਰ ਮੈਂ ਆਪਣੇ ਤਰੀਕੇ ਨਾਲ ਸਮਝਾਊਂ ਇਹਨੂੰ ਚੱਜ ਨਾਲ।
ਕਦੋਂ ਦੀ ਗਈ ਉਹ, ਮੈਂ ਚਾਹ ਵੀ ਪਿਆਲ ਆਇਆ ਬੰਦਿਆਂ ਨੂੰ, ਇੰਨਾ ਨਹੀਂ ਵੀ ਬੰਦਾ ਮੁੜ ਹੀ ਆਉਂਦਾ ਵਾ। ਹੱਦ ਹੋਈ ਇਹਦੇ ਵਾਲੀ ਵੀ ਕਿਤੇ ਨਾ।
ਇਹ ਭਾਵੇਂ ਗੁੱਸੇ ਹੋਣ ਮੈਨੂੰ, ਕਿੰਨਾ ਹੀ ਟਾਈਮ ਲੱਗ ਗਿਆ ਵਾ।
ਆ ਜਾ, ਆ ਜਾ, ਤੈਨੂੰ ਉਡੀਕਣ ਡਿਆ ਵਾਂ। ਉਹ ਇੰਨਾ ਟਾਈਮ ਲਾਈਦਾ ਹੁੰਦਾ ਵਾ?
ਗੱਲ ਹੀ ਇਦਾਂ ਦੀ ਸੀਗੀ, ਟਾਈਮ ਲੱਗ ਗਿਆ ਵੱਧ। ਕੀ ਹੋ ਗਿਆ ਵਾ?
ਉਹ ਮੈਂ ਚਾਹ ਦੇ ਕੇ ਆਇਆ ਤੇ ਉਹ ਕਹਿੰਦੇ ਵੀ ਸਬਜ਼ੀ ਪਹੁੰਚਾ ਦਿਓ।
ਚੱਲ ਕੋਈ ਨਹੀਂ, ਮੈਂ ਹੁਣੇ ਬਣਾ ਦਿੰਨੀ ਆ, ਦਾਲ ਬਣਾ ਦਿੰਨੀ ਮਸਰਾਂ ਦੀ, ਝੱਟ ਬਣ ਜਾਣੀ ਆ।
ਪਰ ਤੂੰ ਨਾ ਭੁਜਾ ਕਰਿਆ ਕਰ ਟਾਈਮ ਨਾਲ, ਜੇ ਜਾਂਦੇ ਟਾਈਮ ਨਾਲ ਆ ਜਾਇਆ ਕਰ। ਹੋਇਆ ਕਿ ਅੱਧਾ ਘੰਟਾ, ਘੰਟਾ ਬੰਦਾ ਬਹਿ ਕੇ ਤੇ ਆ ਜਾਂਦਾ ਵਾ। ਤੂੰ ਉਧਰੋਂ ਆ ਵੇਖ ਤੂੰ ਸੂਰਜ ਵੱਲ ਵੇਖ।
ਮੇਰੀ ਗੱਲ ਤੇ ਸੁਣ ਲਓ, ਉੱਥੇ ਤੇ ਪੁਆੜਾ ਪਿਆ ਸੀਗਾ।
ਤੈਨੂੰ ਮੈਂ ਆਖਿਆ ਨਾ, ਨਾ ਵੜ ਪੁਆੜੇ 'ਚ।
ਚੱਲ ਆਓ ਅੰਦਰ ਆ ਕੇ ਦੱਸਨੀ ਆ।
ਉਹੋ ਹੀ ਗੱਲ।
ਆ ਦੱਸਾਂ ਕੀ ਪੁਆੜਾ ਪਿਆ ਉੱਥੇ? ਬਹਿ ਜਾ। ਏ ਓਏ।
ਦੱਸਣਾ ਮੈਂ ਕੀ ਆ? ਮੈਂ ਤੇ ਜਦੋਂ ਜਾ ਕੇ ਤੇ ਨਵ ਦੀ ਮਾਂ ਨੂੰ ਪੁੱਛਿਆ।
ਆਹੋ।
ਹੈਂ, ਤੇ ਮੈਨੂੰ ਆਂਹਦੀ ਆ, ਕੋਈ ਕਸਰ ਰਹਿ ਗਈ ਆ ਹੋਰ ਸਾਡੀ ਬੇਇੱਜ਼ਤੀ ਕਰਾਉਣ ਵਿੱਚ, ਜਿਹੜੀ ਹੁਣ ਆ ਗਈ ਆ ਫੇਰ?
ਤੈਨੂੰ ਮੈਂ ਕੀ ਆਖਿਆ ਸੀ?
ਮੇਰੀ ਗੱਲ ਤੇ ਸੁਣੋ। ਤੇ ਫੇਰ ਮੈਂ ਕਿਹਾ ਵੀ ਮੈਂ ਮਾੜਾ ਕੀ ਕਰਤਾ ਵਾ ਜਿਹੜਾ ਆਉਂਦੇ ਈ ਮੇਰੇ ਗਲ ਪੈ ਗਏ ਜੇ? ਅਖੇ ਤੂੰ ਚੰਗਾ ਰਿਸ਼ਤਾ ਕਰਾਉਣ ਡਈ ਆ, ਉਹ ਆ ਜੇ ਆ, ਤੇ ਸਾਡੀ ਕੁੜੀ ਜਿਹੜੀ ਉਹ ਉਹਨੇ ਕਿਹਾ ਸੀਗਾ ਤੈਨੂੰ? ਤੇ ਮੈਂ ਕਿਹਾ ਜੇ ਕਹਿ ਤਾ ਤੇ ਕਿੱਧਰ ਦੀ ਆਖਰ ਆ ਗਈ, ਹੈਂ?
ਆਹੋ, ਗੱਲ ਤੇ ਕੋਈ
ਤੁਹਾਡੀ ਤੇ ਮੈਂ ਕਿਹਾ ਧੀ ਸਿਆਣੀ ਨਿਕਲੀ, ਚੰਗੀ ਨਿਕਲੀ।
ਬਿਲਕੁਲ, ਬਿਲਕੁਲ।
ਜਿੰਨੇ ਮੈਂ ਕਿਹਾ ਆਹ ਗੱਲ ਦੱਸਤੀ, ਤੇ ਜਿਹੜੇ ਮੈਂ ਕਿਹਾ ਧੀਆਂ ਫਿਰ ਦੱਸਦੀਆਂ ਨਹੀਂ ਨਾ, ਮਾਂ ਪਿਓ ਡਰਾਉਂਦੇ ਉਹਨਾਂ ਨੂੰ, ਉਹ ਮੈਂ ਕਿਹਾ ਡਰ ਦੇ ਵਿੱਚ ਫਿਰ ਕਦਮ ਦੂਜਾ ਚੁੱਕ ਲੈਂਦੀਆਂ ਵਾ। ਤੇ ਫਿਰ ਮੈਂ ਕਿਹਾ ਕਿੱਥੇ ਨੱਕ ਦੇਣਾ ਸੀ ਤੁਸੀਂ?
ਬਿਲਕੁਲ, ਬਿਲਕੁਲ, ਗੱਲ ਟਿਕਾਣੇ ਦੀ ਆ।
ਤੇ ਫਿਰ ਓਦਾਂ ਇੱਕ ਗੱਲ ਵਾ।
ਅੱਛਾ।
ਹੁਣ ਮੰਨ ਤੇ ਗਈ ਆ ਉਹ, ਤੇ ਪਰ ਨਾ ਸਨੀ ਨੇ ਪਵਾੜਾ ਪਾਇਆ ਕੋਈ ਘਰ ਵਿੱਚ, ਉਹ ਆਂਹਦਾ ਮੈਂ ਉੱਥੇ ਰਿਸ਼ਤਾ ਨਹੀਂ ਹੋਣ ਦੇਣਾ।
ਦੱਸ।
ਆਹੋ।
ਉਹਦੇ ਕੀ ਢਿੱਡ ਪੀੜ ਹੋਣ ਡਈ ਆ?
ਮੈਨੂੰ ਤਾਂ ਸੱਚੀ ਬੜਾ ਬੁਰਾ ਲੱਗਣ ਡਿਆ ਵੀ ਦੱਸ ਤੇਰੇ ਕਿੱਥੇ ਤਕਲੀਫ ਹੁੰਦੀ ਆ ਤੇ ਹੁਣ ਕਹਿੰਦੀ ਸੀ ਵੀ ਹੁਣ ਮੈਂ ਕਿੱਦਾਂ ਮਨਾਵਾਂ, ਤੇ ਮੈਂ ਕਿਹਾ ਕੋਈ ਨਹੀਂ, ਜੇ ਤੇਰੇ ਕੋਲ ਨਾ ਮੰਨੂਗਾ ਤੇ ਤੂੰ ਮੇਰੇ ਘਰ ਘੱਲੀਂ ਇਹਨੂੰ, ਫੇਰ ਮੈਂ ਇਹਨੂੰ ਪ੍ਰਸ਼ਾਦ ਦਊਂ ਚੰਗੀ ਤਰ੍ਹਾਂ ਜਰਾ।
ਭਲਾ? ਉਹ ਤੇ ਗੱਲ ਵਾ।
ਵੀ ਤੈਨੂੰ ਕਾਹਦੀ ਤੰਗੀ ਆ, ਜਦੋਂ ਮੁੰਡਾ ਐਡਾ ਸੋਹਣਾ ਵਾ, ਪੈਲੀ ਬੰਨਾ ਖੁੱਲਾ ਵਾ, ਭੈਣ ਭਰਾ ਤੇ ਹੈਗੇ ਆ ਦੋਵੇਂ, ਤੁਹਾਨੂੰ ਹੋਰ ਕੀ ਚਾਹੀਦਾ ਭਲਾ? ਹੈਂ? ਮੈਂ ਤੇ ਚੰਗੀਆਂ ਗੱਲਾਂ ਉਹਦੇ ਖਾਨੇ 'ਚ ਪਾ ਕੇ ਆਈ ਆ। ਮੈਂ ਕਿਹਾ ਅਕਲ ਕਰੋ ਕੋਈ ਥੋੜ੍ਹੀ ਬਹੁਤੀ।
ਉਹ ਤਾਂ ਮਾੜੀ ਮੋਟੀ ਲੱਤ ਲਾਈ ਉਹਨੇ?
ਨਹੀਂ, ਉਹ ਹੁਣ ਮੰਨੂ ਆ।
ਹੈਂ?
ਆਹੋ, ਮੈਨੂੰ ਤੇ ਕਹਿੰਦੀ ਸੀ ਵੀ ਕੋਈ ਗੱਲ ਨਹੀਂ, ਮੈਂ ਤਾਂ ਮੰਨ ਗਈ ਆ।
ਤੇ ਭਾਜੀ ਕਿੱਥੇ?
ਮੇਰੀ ਭਾਜੀ ਘਰ ਹੈ ਨਹੀਂ। ਇੱਕ ਗੱਲ ਨਾ ਕਵਾਂ ਤੁਹਾਨੂੰ ਮੈਂ, ਉਹਦਾ ਭਾਜੀ ਜਿਹੜੇ ਆ ਨਾ, ਉਹ ਸਮਝਦਾਰ ਆ, ਪੜ੍ਹੇ ਲਿਖੇ ਆ, ਉਹਨਾਂ ਨੇ ਇਹ ਗੱਲ ਸਮਝ ਜਾਣੀ ਆ। ਇਹ ਮਾਂ ਪੁੱਤ ਦੋਵੇਂ ਇੱਕੋ ਜਿਹੇ ਹੋ ਗਏ ਆ।
ਮੇਰੀ ਪਹਿਲੋਂ ਗੱਲ ਸੁਣ, ਪਹਿਲੋਂ ਵੇਖ ਸਹੀ ਵੀ ਕਰਦੇ ਕੀ ਆ, ਫੇਰ ਮੁੱਢ ਨੂੰ ਫੜਨ ਦਾ ਫਾਇਦਾ ਵਾ। ਉਤਰਾਂ ਜਿਹੜੀ ਸਾਰੀ ਗੱਲ ਵਾ ਨਾ, ਇਹਨਾਂ ਮਾਂ ਪੁੱਤਾਂ ਨੇ ਈ ਕਰਨੀ ਆ। ਤੈਨੂੰ ਨਹੀਂ ਪਤਾ, ਬੜੇ ਔਂਤਰੇ ਆ।
ਪਰ ਜਿੱਥੇ ਸਟੈਂਡ ਭਾਜੀ ਨੇ ਲੈ ਲਿਆ ਨਾ, ਉੱਥੇ ਕੁਸਕ ਨਹੀਂ ਸਕਦੇ ਗਾੜੀ ਉਹਦੇ ਮੁੜ ਕੇ।
ਉਹ ਤਾਂ ਮੈਂ ਆਖਣ ਡਿਆ ਵਾਂ ਨਾ, ਜੇ ਇਧਰੋਂ ਸਿਰੋਂ ਪਾਣੀ ਲੰਘ ਜੂ ਨਾ, ਫੇਰ ਉਹਨੂੰ ਕਵਾਂਗੇ।
ਪਰ ਵੇਖ ਲਓ ਕਿੱਡੇ ਬੇਵਕੂਫ ਆ, ਹੈਂ? ਸਭ ਕੁਛ ਵਧੀਆ ਵਾ, ਕਿਸੇ ਚੀਜ਼ ਦੀ ਉੱਥੇ ਕਮੀ ਨਹੀਂ, ਮੂੰਹੋਂ ਮੰਗ ਕੇ ਅਗਲੇ ਰਿਸ਼ਤਾ ਲੈਣ ਡਏ ਆ।
ਉਹ ਤੇ ਗੱਲ ਵਾ।
ਹੋਰ ਇਹਨਾਂ ਨੂੰ ਕੀ ਚਾਹੀਦਾ ਵਾ?
ਇੰਨਾ ਚੰਗਾ ਵਾ ਵੀ ਕੁੜੀ ਚੰਗੀ ਆ, ਜੇ ਅੱਜ ਤੋਂ ਸਾਲ 6 ਮਹੀਨੇ ਅਗੇਤੇ ਭੱਜੇ ਤੇ ਇਹਨਾਂ ਦੇ ਪੱਲੇ ਕੀ ਰਹਿ ਜਾਣਾ?
ਉਹੋ ਤੇ ਗੱਲ ਮੈਨੂੰ ਆਂਹਦੀ, ਤੂੰ ਤੇ ਖੁਸ਼ ਹੋਣਾ ਵਾ, ਤੂੰ ਤੇ ਤਾੜੀਆਂ ਮਾਰਨੀਆਂ ਵਾ। ਤੇ ਮੈਂ ਕਿਹਾ ਕੀ ਗੱਲ, ਮੇਰੀ ਨਵ ਕੁਛ ਨਹੀਂ ਲੱਗਦੀ? ਮੈਂ ਜਿੰਨਾ ਲਾਮਾ ਤੁਹਾਨੂੰ ਓਨਾ ਹੀ ਸਾਨੂੰ
ਯਾਰ ਆ। ਜਿੰਨਾ ਕੁ ਦਿਮਾਗ ਆ ਨਾ, ਜਿੰਨੀ ਕੁ ਸੋਚ ਰੱਖਣੀ ਆ, ਓਨਾ ਕੁ ਅਗਲੇ ਬਾਰੇ ਸੋਚਣਾ ਇਹਨਾਂ ਨੇ।
ਮੈਂ ਕਿਹਾ ਹੁਣ ਈਰਖਾਬਾਜ਼ੀ ਦੇ ਵਿੱਚ ਨਾ ਕੁੜੀ ਦੀ ਜ਼ਿੰਦਗੀ ਨਾ ਬਰਬਾਦ ਕਰ, ਤੇ ਚੁੱਪ ਕਰਕੇ ਤੇ ਪਤਾ ਪੁਤਾ ਆਪ ਕਰ ਲਓ। ਮੈਂ ਕਿਹਾ ਮੈਂ ਦੱਸ ਦਿੰਨੀ ਆ ਐਡਰੈਸ ਸਾਰਾ। ਆਹੋ। ਤੇ ਮੈਂ ਕਿਹਾ ਮੇਰੇ ਤੇ ਯਕੀਨ ਨਹੀਂ ਨਾ ਤੇ ਆਪ ਜਾ ਕੇ ਪਤਾ ਕਰਾ ਲਓ ਸਾਰਾ। ਆਹੋ, ਜੇ ਮੈਂ ਝੂਠ ਬੋਲਨੀ ਆ ਤੇ।
ਹਾਂ, ਹਾਂ।
ਹੈਂ? ਮੈਂ ਕਿਹਾ ਮੈਂ ਤੇ ਚੰਗਾ ਕਰਨ ਡਈ ਸੀਗੀ, ਤੇ ਤੁਸੀਂ ਮੈਂ ਕਿਹਾ ਚੰਗੇ ਨੂੰ ਮਾੜਾ ਕਹਿੰਦੇ ਜੇ। ਤੁਹਾਡਾ ਮੈਂ ਕਿਹਾ ਕੰਮ ਹੀ ਇਹੋ ਵਾ। ਤੇ ਫਿਰ ਬੜਾ ਆਖਿਆ ਵੇਖਿਆ ਤੇ ਫਿਰ ਜਾ ਕੇ ਕਿਤੇ ਸਮਝੀ ਆ ਗੱਲ ਨੂੰ।
ਉਹ ਤਾਂ ਤੈਨੂੰ ਇੱਕ ਗੱਲ ਦੱਸਾਂ, ਮੈਨੂੰ ਐਡੀ ਉਮੀਦ ਹੈ ਨਹੀਂ ਇਹ ਤੇ ਵੀ ਐਡੀ ਛੇਤੀ ਲਾਈਨ ਤੇ ਚੜ੍ਹ ਜੂਗੀ ਜਨਾਨੀ।
ਐਡੀ ਛੇਤੀ ਨਹੀਂ ਚੜ੍ਹੀ। ਫਿਰ ਮੈਨੂੰ ਗੁੱਸਾ ਹੀ ਆ ਗਿਆ, ਫਿਰ ਮੈਂ ਵਾਹਵਾ ਹੀ ਗੱਲਾਂ ਕੀਤੀਆਂ। ਓਦਾਂ ਇੱਕ ਗੱਲ ਵਾ, ਸਭ ਕੁਝ ਬਣਿਆ ਬਣਾਇਆ ਨਵ ਨੂੰ ਮਿਲ ਜਾਣਾ, ਰਾਜ ਤੇ ਬਹਿ ਜਾਣਾ ਜਾ ਕੇ ਸਾਡੀ ਧੀ ਨੇ।
ਉਹ ਤੇ ਗੱਲ ਵਾ, ਨਿਕੰਮੇ ਹੋਣਗੇ, ਨਾ ਕੰਮ ਕਰਨਗੇ ਤੇ, ਠੀਕ ਨੀ?
ਉਹਦੀ ਭੈਣ ਪਤਾ ਮੈਨੂੰ ਕੀ ਆਂਦੀ ਸੀ?
ਹੈਂ?
ਆਂਦੀ ਤੁਸੀਂ ਨਾ ਕੋਈ ਫਿਕਰ ਨਾ ਕਰੋ ਚਾਚੀ ਜੀ।
ਆਹਾ।
ਸਾਨੂੰ ਕਿਤੇ ਚਵਾਨੀ ਦੀ ਚੀਜ਼ ਨਹੀਂ ਤੁਹਾਡੇ ਘਰੋਂ ਚਾਹੀਦੀ, ਤੁਸੀਂ ਚੁੰਨੀ ਚੜਾਅ ਕਰ ਦੋ ਤੇ ਆਪਾਂ ਕੁੜੀ ਨੂੰ ਲੈ ਜਾਵਾਂਗੇ।
ਓਏ ਉਹੀ ਗੱਲ, ਛਿੱਤਰ ਨਾਲ ਸਿਆਹ ਮਰਨ ਡਿਆ ਤੇ ਵੇਖੋ ਕਿਤਨਾ ਹੈ।
ਕੋਈ ਕਮੀ ਕਿਸੇ ਚੀਜ਼ ਦੀ?
ਉਹ ਤੇ ਗੱਲ ਵਾ।
ਮੁੰਡਾ ਪੜ੍ਹਿਆ ਲਿਖਿਆ, ਇੰਨੀ ਵਧੀਆ ਕੋਰਸ ਲਿਆ, ਇੰਨਾ ਵਧੀਆ ਕਰਨ ਹੈ, ਇੰਨੀ ਉਹਦੀ ਜ਼ਮੀਨ, ਉਹਨਾਂ ਰਿਸ਼ਤਿਆਂ ਦੇ ਘਾਟੇ ਆ?
ਕੋਰਸ ਦਾ ਸਵਾਹ ਪਤਾ ਹੋਣਾ ਵਾ। ਉਹ ਮੁੰਡਾ ਸਨੀ ਜਿਹੜਾ ਡੰਗਰ ਜਿਹਾ, ਜੇ ਉਹਨੂੰ ਇੰਨੀ ਅਕਲ ਹੋਵੇ ਤੇ ਫਿਰ ਘਾਟਾ ਕਾਹਦਾ ਵਾ? ਉਹ ਨਾ ਡਾਕਟਰ ਬਣਦਾ।
ਪੜ੍ਹੇ ਲਿਖੇ ਬੰਦੇ 'ਚ ਬੜਾ ਫਰਕ ਹੁੰਦਾ ਨਾ।
ਉਹ ਤੇ ਗੱਲ ਵਾ।
ਇਹੋ ਤੇ ਚੀਜ਼ਾਂ, ਅਨਪੜ੍ਹਤਾ ਦੀ ਇਹੋ ਤੇ ਨਿਸ਼ਾਨੀ ਆ।
ਉਹ ਮੇਰਾ ਤੇ ਭਤੀਆ, ਮੈਂ ਬਹੁਤੀਆਂ ਤਾਂ ਨਹੀਂ ਗੱਲਾਂ ਕਰਦਾ ਵੀ ਲੋਕਾਂ ਕਹਿਣਾ ਵੀ ਘਰ ਦਾ ਭੇਤੀ ਲੰਕਾ ਢਾਵੇ।
ਮੈਂ ਤਾਂ ਚੰਗਾ ਸਮਝਦੀ ਹੁੰਦੀ, ਪਰ ਹੈਗਾ ਹੂੜ ਮਾਤਾ ਡੰਗਰ ਜਿਹਾ।
ਓਏ ਉਹ ਤੇ ਗੱਲ ਨੂੰ ਬੋਲਣ ਦਾ ਨਹੀਂਗਾ ਪਤਾ।
ਗੱਲ ਕਰਨ ਦੀ ਅਕਲ ਹੀ ਹੈ ਐਵੇਂ ਉਖੜ ਉਖੜ ਕੇ, ਉਖੜ ਉਖੜ ਕੇ ਬੋਲੀ ਜਾਂਦਾ।
ਤਾਂ ਆਉਂਦਾ ਨਹੀਂਗਾ।
ਉਹਨੂੰ ਇਹ ਨਹੀਂ ਪਤਾ ਮੇਰੀ ਮਾਂ ਨਾਲ ਕਿੱਦਾਂ ਬੋਲਣਾ ਤੇ ਮੈਂ ਆਪਣੀ ਭੈਣ ਨਾਲ ਕਿੱਦਾਂ ਬੋਲਣਾ।
ਉਹਦਾ ਸਗੋਂ ਫਰਜ਼ ਬਣਦਾ ਸੀ ਵੀ ਚਾਚੀ ਕੋਈ ਗੱਲ ਨਹੀਂ, ਮੈਂ ਚਾਚੇ ਵੱਲ ਆਉਣਾ ਤੇ ਅਸੀਂ ਜਾ ਕੇ ਤੇ ਪਤਾ ਕਰ ਲੈਂਦੇ ਆ, ਜੇ ਸਿਆਣਾ ਹੁੰਦਾ ਤੇ।
ਉਹ ਭੂਤਨਿਆਂ ਵਾਲਾ ਕੰਮ ਕੇ।
ਉਹ ਦਫਾ ਕਰ ਪਰੇ ਯਾਰ, ਆਪੇ ਹੁਣ ਤੂੰ ਨਾ ਜਾਈਂ, ਆਪੇ ਆਉਣਗੇ।
ਨਹੀਂ, ਮੈਂ ਨਹੀਂ ਹੁਣ ਜਾਣਾ।
ਆਹੋ।
ਮੈਂ ਖਾਨੇ 'ਚ ਗੱਲ ਪਾਈ ਆ।
ਪਾਈ ਆ, ਪਰ ਤੂੰ ਰਹਿਣ ਦੇ ਹੁਣ, ਤੂੰ ਨਾ ਕੋਈ ਬੇਇੱਜ਼ਤੀ ਕਰਾਈਂ ਜਾ ਕੇ।
ਮੈਨੂੰ ਕੀ ਲੋੜ
ਉਹ ਪਾਲੇ ਮੁੰਡੇ ਨੇ ਫੰਡਲ ਜਿਹੇ ਨੇ ਕਿੱਥੋਂ ਕੂਣਾ ਮੁੜ ਕੇ। ਹੁਣ ਨਾ ਸਾਰੀਆਂ ਗੱਲਾਂ ਛੱਡ ਤੇ ਜਾ, ਜਾ ਕੇ ਦਾਲ ਦੂਲ ਬਣਾ ਤੇ ਮੈਨੂੰ ਫੜਾ ਕੇ ਆਵਾਂ।
ਚਲੋ ਮੈਂ ਹੁਣੇ ਬਣਾ ਦਿੰਨੀ ਆ।
ਆਹੋ।
ਦੇ ਆਓ ਜਾ ਕੇ ਫਿਰ।
ਚਲੋ, ਗੱਲ ਤੇ ਖਾਨੇ 'ਚ ਪਾਈ ਆ, ਜੇ ਸਮਝਣਗੇ ਤੇ ਠੀਕ ਆ, ਨਹੀਂ ਤਾਂ ਆਪੇ ਬੇਇੱਜ਼ਤੀ ਕਰਾ ਕੇ ਬਹਿ ਜਾਣਗੇ। ਚੱਲ ਮਨਾ, ਤੂੰ ਵੀ ਵੇਖ ਕੋਈ ਨਾ ਕੋਈ ਕੰਮ ਧੰਦਾ।
ਨਵ, ਆਹ ਫੋਨ ਫੜਾ ਦੇ।
ਕਿਉਂ, ਕਿਹੜੀ ਗੱਲੋਂ?
ਫੜਾ ਦੇ ਫੋਨ।
ਕਿਹੜੀ ਗੱਲੋਂ ਫੜਾਵਾਂ?
ਉਹ ਨਹੀਂ, ਤੂੰ ਕੀ ਕਰਨਾ ਫੋਨ ਚਲਾ ਕੇ?
ਕਿਉਂ, ਮੈਂ ਚਲਾ ਨਹੀਂ ਸਕਦੀ? ਮੇਰਾ ਫੋਨ ਵਾ।
ਨਹੀਂ, ਤੂੰ ਫੋਨ ਫੜਾ ਦੇ।
ਕਰਾਂ, ਜੋ ਮਰਜ਼ੀ ਨਾ ਕਰਾਂ।
ਤੇ ਨਾਲੇ ਤੂੰ ਮੇਰੀ ਗੱਲ ਸੁਣ, ਅੰਦਰ ਚ ਵਿਆਹ ਕਰਨਾ, ਤੂੰ ਬਾਹਰ ਨਿਕਲਣਾ ਵਾ ਤੇ ਨਾ ਤੂੰ ਫੋਨ ਚਲਾਉਣਾ ਵਾ।
ਕਿਉਂ, ਮੈਂ ਤੁਹਾਡੀ ਗੁਲਾਮ ਵਾਂ?
ਤੂੰ ਕਾਲਜ ਵੀ ਨਹੀਂ ਗਾ ਜਾਣਾ, ਠੀਕ ਆ? ਤੈਨੂੰ ਕਾਲਜ ਵੀ ਨਹੀਂ ਗਾ ਭੇਜਣਾ ਤੇ ਬਸ ਠੀਕ ਆ, ਜਿੰਨਾ ਤੂੰ ਕਰਨ ਡਈ ਆ ਨਾ, ਓਦਾਂ ਹੀ ਹੁਣ ਤੇਰੇ ਨਾਲ ਹੋਣਾ ਵਾ।
ਵੀਰ, ਆਪਣਾ ਦਿਮਾਗ ਨਾ ਥੋੜਾ ਸੋਚ ਆਪਣੇ ਦਿਮਾਗ ਨਾਲ ਵੀ ਮੈਂ ਕਰਨ ਕੀ ਡਿਆ ਵਾਂ।
ਤੇ ਤੂੰ ਸੋਚਿਆ ਵੀ ਤੂੰ ਕੀ ਕਰਨ ਡਈ ਆ?
ਮੈਂ ਕੋਈ ਏਡੀ ਵੱਡੀ ਗਲਤੀ ਵੀ ਨਹੀਂ ਕੀਤੀ ਹੈ ਕਿ ਜਿਹੜੀ ਮੈਨੂੰ ਤੁਸੀਂ ਸਜ਼ਾ ਦੇਣੀ ਆ। ਕੀ ਗੁਨਾਹ ਕੀਤਾ ਮੈਂ?
ਗਲਤੀ ਆ ਕੀ ਆ?
ਮੈਂ ਕੋਈ ਗੁਨਾਹ ਕੀਤਾ ਵਾ?
ਗੁਨਾਹ ਹੀ ਆ ਇਹ। ਆਹੋ।
ਕੀ ਪੜ੍ਹੇ ਹੋ ਤੁਸੀਂ?
ਮੈਨੂੰ ਤੂੰ ਛੱਡ, ਤੂੰ ਮੇਰੀ ਸੁਣ ਗੱਲ, ਮੈਨੂੰ ਜ਼ਿਆਦਾ ਨਾ ਸਵਾਲ ਜਵਾਬ ਨਾ ਕਰ, ਜਿਹੜੀ ਗੱਲ ਤੈਨੂੰ ਕਹਿ ਤੀ, ਉਹ ਚੁੱਪ ਕਰਕੇ ਮੰਨ ਲੇਂਗੀ ਤੇ ਚੰਗੀ ਰਵੇਂਗੀ।
ਚੰਗੀ ਰਵੇਂਗੀ।
ਤੂੰ ਏਦਾਂ ਕਰ,
ਕਾਲਜ ਨਹੀਂ ਜਾਣਾ, ਮੈਂ ਕਾਲਜ ਜਾਣਾ ਕਰਨਾ।
ਅੰਦਰ ਬਾਹਰ ਅੰਦਰ। ਫੋਨ ਤੇ ਅੱਜ ਤੋਂ ਬਾਅਦ ਮੈਂ ਤੇਰੇ ਹੱਥ 'ਚ ਵੇਖਾਂ ਹੀ ਨਾ, ਚੰਗੀ ਗੱਲ ਈ।
ਤੇ ਕੋਈ ਨਹੀਂ, ਫੜ ਲੈ, ਮੈਂ ਬਾਅਦ ਵਿੱਚ ਫੋਨ ਨਹੀਂ ਲੈ ਸਕਦੀ?
ਉਹ ਮੈਂ ਵੇਖ ਲੈਣਾ ਭਲਾ ਕਿੱਥੋਂ ਲੈਣਾ ਨਹੀਂ ਤਾਂ।
ਕਿਉਂ ਨਹੀਂ ਜਾਣਾ ਕਾਲਜ? ਮੈਂ ਜਾ ਕੇ ਵਿਖਾਵਾਂਗੀ।
ਤੂੰ ਜਾ ਕੇ ਵਿਖਾਈਂ ਕਿੱਦਾਂ ਜਾਨੀ ਆ। ਤੂੰ ਚੱਲ ਅੰਦਰ ਚੱਲ, ਚੱਲ ਚੱਲ।
ਮੰਮੀ।
ਆ ਵੀਰ ਨੂੰ ਸਮਝਾ ਲਓ, ਫਿਰ ਮੈਂ ਜੇ ਕੁਝ ਬੋਲਣਾ ਤੁਸੀਂ ਕਹਿਣਾ ਵੀ ਤੇਰਾ ਭਰਾ, ਤੂੰ ਬੋਲਦੀ ਕਿੱਦਾਂ ਵਾ? ਬੋਲਣਾ ਤੇ ਇਹਨਾਂ ਨੂੰ ਆਪ ਨਹੀਂ ਆਉਂਦਾ। ਮੇਰਾ ਫੋਨ ਹੀ ਖੋਹ ਲਿਆ ਤੇ ਕਹਿੰਦੇ ਤੈਨੂੰ ਕਾਲਜ ਵੀ ਨਹੀਂ ਜਾਣ ਦੇਣਾ। ਮੈਂ ਕੀ ਗੁਨਾਹ ਕਰਤਾ ਵਾ?
ਫੋਨ ਨੀ ਮੰਮੀ ਨਹੀਂ ਚਲਾਉਣ ਦੇਣਾ। ਤੂੰ ਰਹਿਣ ਦੋ ਪੜ੍ਹਾਈ, ਜਿੰਨੀ ਕੁ ਕਰ ਲਈ ਬਹੁਤ ਵਾ।
ਫੋਨ ਨਹੀਂ ਦੇਣਾ ਤੇ ਨਾ ਦੋ ਸਹੀ, ਪਰ ਮੰਮੀ ਮੈਂ ਕਾਲਜ ਜਾਣਾ ਵਾ, ਮੇਰੀ ਸਾਰੀ ਜ਼ਿੰਦਗੀ ਬਰਬਾਦ ਹੋ ਜਾਣੀ ਹੈ, ਇੰਨੀ ਮੈਂ ਮਿਹਨਤ ਕੀਤੀ ਹੈ।
ਚੱਲ ਪੁੱਤ, ਜੇ ਮਿਹਨਤ ਕੀਤੀ ਹੈ ਨਾ, ਕੋਈ ਨੀ, ਮੈਂ ਤੇਰੇ ਵੀਰ ਨੂੰ ਸਮਝਾਉਂਗੀ। ਤੂੰ ਵੀ ਮੇਰੀ ਧੀ ਗੁੱਸੇ 'ਚ ਨਾ ਆ ਪੁੱਤ, ਜਿਹੜੀ ਉਹਦੀ ਪੜ੍ਹਾਈ ਹੈ ਨਾ, ਉਹ ਹੁਣ ਪੂਰੀ ਹੋ ਲੈਣ ਦੇ।
ਪੂਰੀ ਕਰ ਲਈ ਇਹਨੇ।
ਨਾ ਆਇਆ।
ਉਹ ਪੂਰੀ ਮੰਮੀ ਕਰ ਲਈ ਇਹਨੇ, ਇਹਦਾ ਕੰਮ ਨਹੀਂ ਹੈਗਾ ਪੂਰੀ ਕਰਨ ਵਾਲਾ। ਤੇਰੇ ਸਾਹਮਣੇ ਚੰਗੀ ਭਲੀ ਜਾਂਦੀ ਸੀ, ਕੀ ਇਹਨੂੰ ਡੱਕਿਆ ਸੀ ਕਦੀ?
ਚੁੱਪ ਕਰਕੇ ਤੇ ਸਿਆਣਾ ਬਣ ਜਾ, ਆਪਣੀ ਬਦਨਾਮੀ ਆਪੇ ਹੀ ਨਹੀਂ ਕਰੀ।
ਮੇਰੀ ਗੱਲ ਸੁਣ, ਇਹਨੂੰ ਪਹਿਲੇ ਅੰਦਰ ਬੰਦ ਕਰੋ।
ਉਹ ਕੋਈ ਗੱਲ ਨਹੀਂ, ਉਹਨੂੰ ਮੈਂ ਲੈ ਜਾਂਦੀ ਹਾਂ।
ਫੋਨ ਤੁਹਾਨੂੰ ਮੈਂ ਕਿੰਨੇ ਵਾਰੀ ਕਿਹਾ ਵੀ ਫੋਨ ਨਹੀਂ ਫੜਾਉਣਾ, ਤੇ ਫੋਨ ਕਿੱਦਾਂ ਇਹਦੇ ਹੱਥ 'ਚ ਆਇਆ?
ਤੇ ਪੁੱਤ, ਹੁਣ ਫੋਨ ਤੋਂ ਹੀ ਤੇ ਨਿਆਣੇ ਨੇ ਪੜ੍ਹਨਾ ਵਾ, ਤਾਂ ਫੋਨ ਕਿੱਦਾਂ ਨਾ ਫੜੀਏ?
ਤੇ ਉਹ ਫੋਨ ਤੋਂ ਪੜ੍ਹ ਪੜ੍ਹ ਕੇ ਤੇ ਅੱਗੇ ਇਹ ਕੰਮ ਹੋ ਗਿਆ ਵਾ।
ਉਹ ਕੁਛ ਨਹੀਂ ਹੁੰਦਾ, ਜੇ ਕਿਸੇ ਨੇ ਕਰਨਾ ਤਾਂ ਘਰੇ ਬੈਠੇ ਨੇ ਕੰਮ ਇਹ ਕਰਨਾ।
ਮੈਨੂੰ ਮੰਮੀ ਤੁਸੀਂ ਇਹਨੂੰ ਅੰਦਰ ਲੈ ਜਾਓ, ਅੰਦਰ ਲੈ ਜਾਓ।
ਕਿੱਥੋਂ ਇੰਨਾ ਜ਼ਹਿਰ ਜੰਮ ਹੱਦ ਹੋ ਗਈ ਤੇਰੇ ਵਾਲੀ।
ਮੈਂ ਤੁਹਾਨੂੰ ਦੱਸਦਾ, ਅੰਦਰ ਲੈ ਜਾਓ। ਅੰਦਰ ਲੈ ਜਾਓ ਜਾਂ ਫਿਰ ਮੈਂ ਆਪ ਬੰਦ ਕਰਾਂ?
ਆਹੋ, ਬੰਦ ਕਰਾਂ। ਪੁੱਤ, ਉਹ ਆ ਨਿਆਣੀ, ਉਹਨੂੰ ਇੰਨੀ ਸਮਝ ਨਹੀਂ ਗੀ, ਉਹਨੂੰ ਪਿਆਰ ਨਾਲ ਸਮਝਾਵਾਂਗੇ ਨਾ, ਉਹਨੇ ਤੇਰੀ ਮੰਨ ਲੈਣੀ ਹੈ। ਮੈਂ ਉਹ ਨਾ ਹੋ ਤਾਂ ਆਪ ਕਵਾਂਗੀ, ਪੁੱਤ ਤੇਰਾ ਵੀਰ ਜਿੱਦਾਂ ਕਹਿੰਦਾ ਉਦਾਂ ਹੀ ਮੰਨ ਲੈ। ਹੁਣ ਤੂੰ ਆਹਨਾ ਮੈਂ ਦਾਬੇ ਮਾਰ ਮਾਰ ਕੇ ਕੰਮ ਕਰਾਂ, ਜੇ ਉਹ ਗੁੱਸੇ 'ਚ ਆ ਗਈ, ਮੁੜ ਕੇ ਕੋਈ ਉਹਦੇ ਮੂੰਹੋਂ ਗੱਲਬਾਤ ਨਿਕਲੀ, ਹੁਣ ਤੋਂ ਮੰਨਦੀ ਮਾੜੀ ਮੋਟੀ, ਮੁੜ ਕੇ ਉਹਨੇ ਮੰਨਣੋਂ ਵੀ ਹਟ ਜਾਣਾ ਈ।
ਕਿਉਂ ਮੰਨਣੋਂ ਹਟ ਜਾਣਾ ਵਾ? ਏਦਾਂ ਕਿੱਦਾਂ ਮੰਨਣੋਂ ਹਟ ਜਾਊਗੀ? ਮੈਂ ਵੀ ਹਲੇ ਇਹਨੂੰ ਡਰਾਵਾ ਹੀ ਮਾਰਦਾ, ਚਪੇੜ ਮਾਰਨ ਦਾ। ਮਾਰੀ ਤੇ ਨਹੀਂ ਅੱਜ ਤੱਕ?
ਜੇ ਨਹੀਂ
ਤੇ ਜਿੱਦਣ ਏਦਾਂ ਦਾ ਕੰਮ ਕਰੂਗੀ ਤਾਂ ਉਦਣ ਚਪੇੜਾਂ ਵੀ ਪੈਣਗੀਆਂ ਇਹਦੇ ਸਿੱਧੀਆਂ।
ਜੇ ਨਹੀਂ ਮਾਰੀ ਤੇ ਪੁੱਤ ਮਾਰੀ ਦੀ ਵੀ ਨਹੀਂ ਹੁੰਦੀ, ਜਦੋਂ ਜਵਾਨ ਧੀ ਪੁੱਤ ਹੋ ਜੇ, ਉਹਦੇ ਹੱਥ ਨਹੀਂ ਚੁੱਕੀਦਾ ਹੈਗਾ।
ਮੈਂ ਤੁਹਾਨੂੰ ਉਦਣ ਕਿਹਾ ਸੀ ਫੋਨ ਨਹੀਂ ਦੇਣਾ, ਫਿਰ ਤੁਸੀਂ ਮਾਸਾ ਧਿਆਨ ਨਹੀਂ ਰੱਖਦੇ।
ਤੈਨੂੰ ਮੈਂ ਗੱਲ ਕਵਾਂ, ਤੂੰ ਕੋਈ ਗੱਲ ਨਾ ਕਰ, ਮੈਂ ਆਪੇ ਕੰਟਰੋਲ ਕਰ ਲਾਂਗੀ ਬਸ। ਮੈਂ ਸਮਝਾ ਲਾਂਗੀ।
ਕਰ ਲਓ ਫਿਰ, ਚੰਗੀ ਗੱਲ ਹੀ ਆ। ਆਹੋ।
ਅੱਜ ਤੋਂ ਗਾਂਹ ਤੋਂ ਉਹਨੂੰ ਮਾੜੀ ਚੰਗੀ ਨਹੀਂ।
ਮਾੜੀ ਚੰਗੀ ਨਹੀਂ, ਕਾਲਜ ਨੀ ਗਾ ਉਹਨੂੰ ਭੇਜਣਾ। ਫੋਨ ਤੇ ਹੁਣ ਚੱਲ ਇਹ ਮੇਰੇ ਕੋਲ ਹੀ ਰਹਿਣਾ ਵਾ। ਕਾਲਜ ਨੀ ਗਾ ਉਹਨੂੰ ਭੇਜਣਾ, ਅੰਦਰ ਬੰਦ ਕਰ ਲਓ। ਜੇ ਤੁਸੀਂ ਚਾਹੁੰਦੇ ਹੋ ਵੀ ਨਾ ਕਲੇਸ਼ ਪਵੇ ਘਰ 'ਚ ਤੇ ਚੁੱਪ ਕਰਕੇ ਚਲ ਜਾਓ।
ਪਿਆਰ ਨਾਲ ਧੀ ਪੁੱਤ ਨੂੰ ਸਮਝਾਈਏ ਤਾਂ
ਪਿਆਰ ਨਾਲ ਨਹੀਂ ਸਮਝਣਾ ਉਹਨਾਂ। ਤੁਸੀਂ ਜਾਓ, ਮੈਂ ਤੁਹਾਨੂੰ ਕਹਿਣ ਡਿਆ।
ਵੇਖ ਪੁੱਤ, ਅਜੇ ਵੀ ਤੇਰੇ ਅੱਗੇ ਉਹ ਜਵਾਬ ਵੀ ਨਹੀਂ ਦੇਣ ਡਈ। ਉਦਣ ਥੋੜਾ ਬਹੁਤਾ ਬੋਲੀ, ਮੈਂ ਉਹਨੂੰ ਸਮਝਾਇਆ, ਆਂਹਦੀ ਮੰਮੀ ਮੈਨੂੰ ਗੁੱਸਾ ਆ ਗਿਆ ਈ।
ਕੋਈ ਗੱਲ ਨਹੀਂ ਗਾ, ਤੇ ਜਿੱਦਾਂ ਤੂੰ ਚੱਲੇਗੀ ਉਦਾਂ ਹੀ ਮੈਂ ਚੱਲਣਾ ਵਾ।
ਵਹੁਟੀ ਦੇ ਹੁੰਦਿਆਂ ਇੰਨਾ ਜਲੂਸ ਨਾ ਕੱਢ, ਕੀ ਆਖੇਗੀ, ਇਹਨਾਂ ਦੀ ਭੈਣ ਭਰਾਵਾਂ ਦੀ ਬਣਦੀ ਨੀ ਗੀ।
ਕੋਈ ਨਹੀਂ, ਉਹਨੂੰ ਵਹੁਟੀ ਨੂੰ ਪਤਾ ਹੀ ਆ, ਲੱਗ ਗਿਆ ਨਾ ਉਦੋਂ ਦਾ ਪਤਾ ਵਹੁਟੀ ਨੂੰ।
ਕੁਛ ਨਹੀਂ ਹਾਲ ਤੇਰਾ।
ਜੇ ਮੇਰੇ ਤੋਂ ਝੂਠ ਬੋਲਣਾ ਤੇ ਇਦਾਂ ਹੀ ਹੋਣਾ ਵਾ।
ਹੱਦ ਹੋ ਗਈ ਤੇਰੇ ਵਾਲੀ।
ਵੀਰ, ਬੂਹਾ ਖੋਲ, ਬੂਹਾ ਕਿਉਂ ਬੰਦ ਕਰਨ ਡਿਆ ਵਾ? ਮੰਮੀ, ਹੱਦ ਹੋ ਗਈ ਇਹਦੇ ਵਾਲੀ ਵੀ, ਜਾਣ ਬੁੱਝ ਕੇ ਮੈਨੂੰ ਡਿਆ ਵਾ ਗੁੱਸਾ ਚੜਾਉਣ। ਮੰਮੀ, ਬੂਹਾ ਤੇ ਖੋਲੋ।
ਆਹ ਕੌਣ ਖੜਕਾਈ ਜਾਂਦਾ?
ਡੈਡੀ ਜੀ, ਬੂਹਾ ਖੋਲਿਓ ਵੀ।
ਨਵ ਅੰਦਰ?
ਹਾਂਜੀ, ਬੂਹਾ ਖੋਲੋ।
ਯਾਰ, ਆਹ ਲੌਕ ਕਿਹਨੇ ਲਾਇਆ ਵਾ? ਸੰਨੀ ਦੀ ਮਾਂ, ਇੱਧਰ ਆ ਹਾਂ।
ਕੁੜੀ ਅੰਦਰੋਂ ਆਵਾਜ਼ਾਂ ਦੇਣ ਡਈ ਆ ਤੇ ਬੂਹਾ ਖੁੱਲਣ ਨਹੀਂ ਡਿਆ। ਆ ਲੌਕ ਕਿੰਨੇ ਲਾ ਛੜਿਆ ਦਿਨੇ ਇਹਦਾ?
ਹਾਏ ਹਾਏ, ਇਹ ਲੌਕ ਕਿੰਨੇ ਲਾਤਾ? ਕਿਤੇ ਕੁੰਡੀ ਅੰਦਰੋਂ ਤਾਂ ਨਹੀਂ ਲੱਗੀ?
ਨਾ ਨਾ, ਉਹ ਤੇ ਆਵਾਜ਼ਾਂ ਮਾਰਨ ਡਈ ਕੁੜੀ ਵੀ ਬੂਹਾ ਖੋਲੋ। ਜਾ ਚਾਬੀ ਲਿਆ, ਖੋਲ ਇਹਨੂੰ ਅੰਦਰੋਂ। ਆ ਲਿਆ ਚਾਬੀ। ਕਮਾਲ ਕਰ ਛੱਡੀ ਆ ਤੁਸੀਂ।
ਡੈਡ ਜੀ, ਚੰਗਾ ਹੋ ਗਿਆ ਤੁਸੀਂ ਆ ਗਏ ਹੋ। ਇਹਨਾਂ ਨੇ ਤਾਂ ਮੈਨੂੰ ਅੰਦਰ ਹੀ ਬੰਦ ਕਰ ਛੱਡਿਆ ਏ।
ਅੰਦਰ ਬੰਦ ਕਰ ਛੱਡਿਆ ਸੀ?
ਇਹਨਾਂ ਨੇ ਉਦਾਂ ਹੀ ਮੈਨੂੰ ਮਾਰ ਦੇਣਾ, ਮੈਂ ਚੰਗੀ ਨਹੀਂ ਲੱਗਦੀ ਇਹਨਾਂ ਨੂੰ।
ਕਿੰਨੇ ਬੰਦ ਕਰਤਾ ਸੀ ਤੈਨੂੰ?
ਸਨੀ ਵੀਰ ਨੇ ਕੀਤਾ ਬੰਦ।
ਸਨੀ ਨੇ ਬੰਦ ਕੀਤਾ? ਸਨੀ ਨੂੰ ਕੀ ਬਿਮਾਰੀ ਆ?
ਮੈਂ ਕੀ ਦੱਸਾਂ, ਕੁਛ ਨਾ ਪੁੱਛੋ, ਕਿਤੇ ਕੱਲਿਆਂ ਨੂੰ ਦੱਸਾਂਗੀ ਨਾ। ਪੁੱਤ, ਤੂੰ ਅੰਦਰ ਚੱਲ, ਮੈਂ ਤੁਹਾਨੂੰ ਦੱਸਨੀ ਆ ਕੀ ਹੋਇਆ ਤੇ ਕੀ ਨਹੀਂ ਹੋਇਆ। ਜਾ ਮੇਰੀ ਧੀ, ਅੰਦਰ ਚੱਲ ਜਾ, ਬੂਹਾ ਰਹਿਣ ਦੇ ਖੁੱਲ੍ਹਾ।
ਚੱਲ ਰੋ ਨਾ ਮੇਰੀ ਧੀ, ਹੈਂ?
ਪਾਣੀ ਪੀਣਾ ਪੁੱਤ?
ਕੋਈ ਗੱਲ।
ਨਹੀਂ, ਮੈਂ ਨਹੀਂ ਪੀਣਾ।
ਚੱਲ ਆ ਦੱਸ ਕੀ ਚੱਕਰ ਪਾਇਆ ਤੁਸੀਂ?
ਇੱਧਰ ਆਓ, ਮੈਂ ਤੁਹਾਨੂੰ ਦੱਸਨੀ ਆ, ਤੇ ਹਾਂ ਬੂਹਾ ਬੰਦ ਕਰ ਦਿਓ।
ਬੂਹਾ ਬੰਦ ਕਰ ਦਿਓ?
ਕਰ ਦੋ, ਹਾਂ।
ਯਾਰ, ਏਡੀ ਕਿਹੜੀ ਕੋਈ ਗੱਲ ਵਾ ਜਿਹੜੀ ਤੂੰ ਮੈਨੂੰ ਦੱਸਣੀ ਆ?
ਮੈਂ ਕਿਹਾ, ਸਾਡੇ ਘਰ 'ਚ ਬੜੇ ਹੀ ਦਿਨ ਹੋ ਗਏ ਆ, ਕਪੱਤ ਪਿਆ ਵਾ, ਤੇ ਮੈਂ ਤੁਹਾਨੂੰ ਡਰਦੀ ਦੱਸਦੀ ਨਹੀਂ।
ਘਰ 'ਚ ਤੇ ਕੋਈ ਕਪੱਤ ਨਹੀਂ ਮੈਨੂੰ ਦਿਖਣ ਡਿਆ।
ਤੁਹਾਨੂੰ ਹੁਣ ਮੈਂ ਦੱਸਾਂ ਤੇ ਫੇਰ ਹੀ ਤੁਹਾਨੂੰ ਪਤਾ ਲੱਗੇ ਨਾ। ਤੇ ਮੈਨੂੰ ਓਦਾਂ ਡਰ ਲੱਗਦਾ ਕਿਤੇ ਤੁਸੀਂ ਮੇਰੇ ਗਲ ਹੀ ਨਾ ਪੈ ਜਾਓ।
ਹੁਣ ਦੱਸੇਂਗੀ ਤੇ ਪਤਾ ਲੱਗੂਗਾ ਵੀ ਕਿਹੜੀ ਗੱਲ ਦਾ ਕਪੱਤ ਪਾਇਆ ਤੁਸੀਂ ਅੰਦਰ ਹੀ ਅੰਦਰ।
ਹੋਣਾ ਕੀ ਆ, ਉਹ ਜਿੱਦਣ ਗਈ ਸੀ ਫੀਸ ਤਾਰਨ, ਤੇ ਆਹ ਗੱਲ ਹੋਈ ਓ, ਓਦਣ ਦਾ ਮੁੰਡਾ ਕੁੜੀ ਦੇ ਗਲ ਪਿਆ, ਲੱਥਣ ਹੀ ਨਹੀਂ ਡਿਆ ਹੈਗਾ।
ਅੱਛਾ, ਇਹ ਗੱਲ ਵਾ।
ਹਾਂ, ਦੱਸੋ ਹੁਣ ਮੈਂ ਕੀ ਕਰਾਂ, ਮੈਂ ਤਾਂ ਫਸ ਗਈ ਆਂ। ਤੇ ਓਦਾਂ ਆਂਹਦੇ ਘਰ ਬਾਰ ਚੰਗਾ ਵਾ। ਜੀਵਨ ਫੇਰ ਆਈ, ਉਹਨੇ ਵੀ ਮੇਰੇ ਨਾਲ ਗੱਲ ਕੀਤੀ, ਆਂਹਦੀ ਹੈ ਸਾਰਾ ਕੁਛ ਹੀ ਆ। ਹੁਣ ਜਿੱਦਾਂ ਤੁਹਾਨੂੰ ਸਹੀ ਲੱਗਦਾ ਓਦਾਂ ਹੀ ਕਰ ਲਓ, ਤੇ ਆਪਣੇ ਮੁੰਡੇ ਨੂੰ ਸਮਝਾ ਲਓ ਪਹਿਲਾਂ।
ਅੱਛਾ, ਇਹ ਗੱਲ ਵਾ। ਇਹ ਗੱਲੋਂ ਉਹਨੂੰ ਅੰਦਰ ਬੰਦ ਕੀਤਾ ਤੁਸੀਂ?
ਹਾਂਜੀ, ਉਹ ਮੁੰਡੇ ਨੇ ਕੀਤਾ, ਮੈਂ ਕੀ ਕੀਤਾ ਵਾ, ਮੈਨੂੰ ਕੀ ਲੋੜ ਵਾ?
ਤੇ ਜੇ ਕੋਈ ਉਹ ਅੰਦਰ ਬੰਦ ਕੀਤਿਆਂ ਕੋਈ ਪੁੱਠਾ ਸਿੱਧਾ ਉਹਨੇ ਕੰਮ ਕਰ ਲਿਆ ਤੇ ਫੇਰ ਤੁਹਾਡੀ ਕੋਈ ਜ਼ਿਆਦਾ ਇੱਜ਼ਤ ਬਣ ਜੂਗੀ।
ਮੈਂ ਤਾਂ ਬਥੇਰਾ ਸਮਝਾਇਆ ਸੀ, ਉਹ ਵੀ ਕਿਹੜੀ ਸਮਝਦਾ ਵਾ, ਪਤਾ ਤਾਂ ਹੈਗਾ ਹੀ ਜਿੱਦਾਂ ਦਾ ਹੈਗਾ ਵਾ।
ਮੇਰੀ ਗੱਲ ਸੁਣ, ਹੁਣ ਗੱਲਾਂ ਦੋ ਆ, ਅਸੀਂ ਉਹਦੇ ਮਾਂ ਪਿਓ ਆ। ਮੇਰੇ ਦਿਮਾਗ 'ਚ ਇਹ ਗੱਲ ਆਉਂਦੀ ਆ ਕਈ ਵਾਰੀ ਵੀ ਜਦੋਂ ਅਸੀਂ ਰਿਸ਼ਤਾ ਕਰਨੇ ਆ, ਉਦੋਂ ਵੀ ਤੇ ਆਪਣੇ ਅਸੀਂ ਧੀ ਪੁੱਤ ਨੂੰ ਪੁੱਛ ਹੀ ਲੈਂਦੇ ਆ।
ਹਾਂਜੀ।
ਕਿ ਤੈਨੂੰ ਇਹ ਮੁੰਡਾ ਪਸੰਦ ਆ ਕਿ ਨਹੀਂ ਪਸੰਦ, ਹਨਾ? ਹੁਣ ਗੱਲ ਤੇ ਇੰਨੀ ਕੁ ਆ ਨਾ।
ਹਾਂਜੀ, ਇਹ ਤਾਂ ਹੈ ਜੀ।
ਵੀ ਉਹਨੂੰ ਮੁੰਡਾ ਪਸੰਦ ਵਾ, ਚਲੋ ਕੋਈ ਗੱਲ ਨਹੀਂ, ਆਪਾਂ ਉਹਦੀ ਮੰਨ ਲੈਂਦੇ ਆ। ਪਰ ਇਹ ਆ, ਮੈਂ ਸਾਰਾ ਕੁਝ ਵੇਖਣਾ। ਉਹ ਤੇ ਨਿਆਣੀ ਆ, ਉਹਨੂੰ ਕੱਲਾ ਮੁੰਡਾ ਹੀ ਪਸੰਦ ਵਾ ਨਾ।
ਹਾਂਜੀ।
ਉਹਨੇ ਜ਼ਿੰਦਗੀ ਵੀ ਕੱਟਣੀ ਆ, ਉਹਨੇ ਰੋਟੀ ਵੀ ਖਾਣੀ ਸਾਰੀ ਉਮਰ, ਉਹਨੇ ਸਮਾਜ 'ਚ ਵੀ ਰਹਿਣਾ ਵਾ, ਠੀਕ ਆ ਕਿ ਨਹੀਂ?
ਹਾਂਜੀ।
ਉਹਦੇ ਤੇ ਕੋਈ ਉਂਗਲ ਵੀ ਨਾ ਚੁੱਕੇ ਵੀ ਸੜੇ ਫੂਕੇ ਘਰ 'ਚ ਚਲ ਗਈ ਆ, ਇਹਨੇ ਵੇਖਿਆ ਕੀ ਆ।
ਆਪਾਂ ਸਾਰਾ ਪਤਾ ਕਰਾਂਗੇ ਉਹ ਖਾਨਦਾਨ ਕਿੱਦਾਂ ਦਾ ਵਾ, ਉਹਨਾਂ ਦਾ ਰੋਟੀ ਪਾਣੀ ਦਾ ਕੀ ਜੁਗਾੜ ਵਾ, ਉਹ ਬੰਦੇ ਕਿੱਦਾਂ ਦੇ ਆ, ਠੀਕ ਆ ਕਿ ਨਹੀਂ? ਤੇ ਜੇ ਮੁੰਡਾ ਲਫੰਡਰ ਨਿਕਲਿਆ ਜਾਂ ਕੋਈ ਹੋਰ ਚੀਜ਼ ਮਾੜੀ ਨਿਕਲੀ ਤੇ ਫਿਰ ਮੈਂ ਰਿਸ਼ਤਾ ਨਹੀਂ ਕਰਨਾ, ਭਾਵੇਂ ਕੁੜੀ ਜ਼ਹਿਰ ਖਾ ਕੇ ਮਰ ਜਾਏ। ਤੇ ਜੇ ਮੈਨੂੰ ਸਹੀ ਲੱਗਾ ਨਾ ਤੇ ਕੋਈ ਗੱਲ ਨਹੀਂ, ਫਿਰ ਕਰ ਦਾਂਗੇ।
ਫਿਰ ਮੈਂ ਕੁੜੀ ਦੇ ਕੰਨਾਂ 'ਚ ਗੱਲ ਕੱਢਦਾ ਵੀ ਪੁੱਤ, ਜੇ ਤੇਰੇ ਡੈਡੀ ਨੇ ਪਤਾ ਕੀਤਾ, ਜੇ ਸਹੀ ਹੋਊਗਾ ਤਾਂ ਪੁੱਤ ਕਰ ਦਾਂਗੇ, ਤੇ ਜੇ ਨਾ ਸਹੀ ਹੋਊਗਾ ਤਾਂ ਜਵਾਬ ਦੇ ਦਾਂਗੇ ਇਹਦੀ ਚਾਚੀ ਨੂੰ।
ਕਿਉਂਕਿ ਹੁਣ ਗੱਲ ਇੱਥੇ ਕੁ ਤੱਕ ਪਹੁੰਚ ਗਈ ਆ, ਮੈਨੂੰ ਪਤਾ ਜੋ ਜ਼ਮਾਨੇ 'ਚ ਚੱਲਣ ਡਿਆ। ਜੇ ਹੁਣ ਚੰਗਾ ਵੀ ਥਾਂ ਹੋਵੇ ਤੇ ਮੁੰਡਾ ਕੁੜੀ ਨੂੰ ਪਸੰਦ ਕਰਦਾ ਹੋਏ ਤੇ ਕੁੜੀ ਮੁੰਡੇ ਨੂੰ ਪਸੰਦ ਕਰਦੀ ਹੋਏ, ਤੇ ਜੇ ਅਸੀਂ ਨਾ ਕਰੀਏ ਤੇ ਸਾਰੀ ਉਮਰ ਘਰ ਤੇ ਬੱਝ ਨਹੀਂ ਰਹਿਣਾ। ਤੇ ਜੇ ਕੋਈ ਬਾਹਰ ਜਾ ਕੇ ਪੁੱਠਾ ਸਿੱਧਾ ਕੰਮ ਕਰਕੇ ਭੱਜ ਦੌੜ ਜਾਣਗੇ ਤੇ ਬਦਨਾਮੀ ਬਹੁਤ ਜ਼ਿਆਦਾ ਹੋਣੀ।
ਹੋਰ ਇਹੋ ਗੱਲਾਂ ਦਾ ਤਾਂ ਡਰ ਲੱਗਣ ਡਿਆ।
ਠੀਕ ਹੈ ਨਾ?
ਹੋਰ। ਤੇ ਅਜੇ ਤਾਂ ਮੰਨਦੀ ਆ।
ਤੇ ਆਪਣੇ ਮੁੰਡੇ ਨੂੰ ਸਮਝਾਈਂ ਥੋੜਾ ਜਿਹਾ, ਪਰ ਕੁੜੀ ਨੂੰ ਇਹ ਗੱਲ ਦੱਸ ਦੀਂ ਵੀ ਜੇ ਸਾਰਾ ਕੁਝ ਠੀਕ ਹੋਇਆ ਤੇ ਰਿਸ਼ਤਾ ਫੇਰ ਕਰਾਂਗੇ। ਤੂੰ ਤੇ ਨਿਆਣੀ ਆ, ਮੁੜ ਕੇ ਸਾਰੀ ਉਮਰ ਮਾਂ ਪਿਓ ਕੋਲੋਂ ਨਿਭਿਆ ਨਹੀਂ ਜਾਣਾ ਤੇਰੇ ਨਾਲ। ਅਸੀਂ ਕਿਹੜਾ ਬੈਠੇ ਰਹਿਣਾ। ਨਾਲੇ ਭਰਾ ਭਰਜਾਈਆਂ ਤੇ ਮੁੜ ਕੇ ਮਿਹਣੇ ਮਾਰਦੇ ਹੁੰਦੇ ਆ ਕਿ ਤੂੰ ਆਪਣੀ ਮਰਜ਼ੀ ਨਾਲ ਲੱਭਾ।
ਇਹ ਤਾਂ ਹੈ ਹੀ ਆ।
ਠੀਕ ਹੈ ਨਾ? ਇਸ ਤੋਂ ਵੱਧ ਮੈਂ ਤੈਨੂੰ ਕੁਝ ਨਹੀਂ ਕਹਿਣਾ। ਤੇ ਮੁੰਡੇ ਨੂੰ ਸਮਝਾ ਲਈਂ ਤੇ ਕੁੜੀ ਨੂੰ ਵੀ ਸਮਝਾ ਲਈਂ।
ਮੁੰਡੇ ਨੂੰ ਮੈਂ ਸਮਝਾ ਕੇ ਵੇਖ ਲਿਆ, ਮੇਰੀ ਨਹੀਂ ਮੰਨਦਾ। ਉਹਦੇ ਕੰਨਾਂ 'ਚ ਆਪ ਗੱਲ ਕਰਿਓ।
ਮੈਂ ਕਰ ਲੂੰ।
ਪੁੱਤ ਆਪੇ ਪਤਾ ਕਰ ਲੈਂਦਾ, ਜੇ ਠੀਕ ਹੋਊਗਾ ਤਾਂ ਕਰਾਂਗੇ, ਨਹੀਂ ਤੇ ਜਵਾਬ ਦੇ ਦਾਂਗੇ।
ਮੈਂ ਉਹਦੇ ਨਾਲ ਗੱਲ ਕਰ ਲਾਂਗਾ।
ਆਹ।
ਠੀਕ ਹੈ ਨਾ?
ਹੋਰ।
ਚੱਲ ਠੀਕ ਹੈ।
ਚਲ ਓਦਾਂ ਕੁੜੀ ਨੂੰ ਵੀ ਜਾਓਗੇ ਤਾਂ ਸਮਝਾਇਓ।